ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕਸਬਾ ਬੀਜਾ ਸਥਿਤ Awaaz E Khalak ਦੇ ਇਸ ਸਟੂਡੀਓ ਵਿੱਚ ਤੁਹਾਡਾ ਸਵਾਗਤ। ਦੋਸਤੋ, ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਅੱਜ ਪੰਜ ਪੰਜਾਬ ਦੇ ਰਾਜਪਾਲ ਵੱਲੋਂ ਜਿਹੜੀ ਵੱਡੀ ਗੱਲ ਕੀਤੀ ਗਈ ਹੈ, ਸਿੱਖਿਆ ਦੇ ਪਾਸੇ ਇੱਕ ਵੱਡਾ ਕਦਮ ਚੁੱਕਿਆ ਗਿਆ ਹੈ, ਉਹ ਹੈ ਪੰਜਾਬ ਦੀ ਬਹੁਤ ਅਹਿਮ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਉਪ ਕੁਲਪਤੀ ਦੀ ਨਿਯੁਕਤੀ। ਜਦੋਂ ਵਾਈਸ ਚਾਂਸਲਰ ਦੀ ਨਿਯੁਕਤੀ ਹੁੰਦੀ ਹੈ ਤਾਂ ਕੁਦਰਤਨ ਵਾਈਸ ਚਾਂਸਲਰ ਦੇ ਪਿਛੋਕੜ ਨੂੰ ਵੇਖਿਆ ਜਾਂਦਾ ਹੈ, ਕਿਉਂਕਿ ਯੂਨੀਵਰਸਿਟੀ ਲੰਮੇ ਸਮੇਂ ਤੋਂ ਅਧਿਆਰੇ ਦੇ ਉੱਤੇ ਚੱਲ ਰਹੀ ਸੀ। ਵਾਈਸ ਚਾਂਸਲਰ ਆਰਜੀ ਤੌਰ ਤੇ ਉਹਨਾਂ ਦਾ ਕੰਮ ਚਲਾ ਰਹੇ ਸਨ। ਇਸ ਤੋਂ ਪਹਿਲਾਂ ਹਮੇਸ਼ਾ ਲੰਮੇ ਸਮੇਂ ਤੋਂ ਆਰਥਿਕ ਤੌਰ ਤੇ ਮੰਦਹਾਲੀ ਦਾ ਸ਼ਿਕਾਰ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹ ਯੂਨੀਵਰਸਿਟੀ ਜਿਹੜੀ ਰੇਤ ਦੇ ਟਿੱਬਿਆਂ ਤੋਂ ਲੈ ਕੇ ਬਠਿੰਡਾ, ਫਰੀਦਕੋਟ, ਮਾਨਸਾ ਤੋਂ ਲੈ ਕੇ ਬਹੁਤ ਸਾਰੇ ਚੰਗੇ ਚੰਗੇ ਇਲਾਕਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰ ਰਹੀ ਸੀ, ਸਿੱਖਿਆ ਪ੍ਰਦਾਨ ਕਰ ਰਹੀ ਸੀ। ਉਹਨਾਂ ਇਲਾਕਿਆਂ ਦੇ ਸਟੂਡੈਂਟ ਇਸ ਯੂਨੀਵਰਸਿਟੀ 'ਚ ਆ ਕੇ ਜਿੱਥੇ ਸਿੱਖਿਆ ਦੇ ਖੇਤਰ ਵਿੱਚ ਅੱਗੇ ਵਧਣ ਦਾ ਯਤਨ ਕਰਦੇ ਸੀ ਤੇ ਬਹੁਤ ਸਾਰੇ ਸਟੂਡੈਂਟ ਅੱਗੇ ਵਧੇ ਵੀ ਨੇ। ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਇਸ ਯੂਨੀਵਰਸਿਟੀ ਨਾਲ ਲਗਾਤਾਰ ਜੁੜੇ ਰਹੇ ਨੇ। ਵੱਡੇ ਵੱਡੇ ਚਿਹਰੇ ਇਸ ਯੂਨੀਵਰਸਿਟੀ ਚੋਂ ਨਿਕਲ ਕੇ ਤਰੱਕੀਆਂ ਕਰਦੇ ਨੇ। ਤੇ ਅੱਜ ਜਦੋਂ ਡਾਕਟਰ ਜਗਦੀਪ ਸਿੰਘ ਦੀ ਨਿਯੁਕਤੀ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਜੋਂ ਹੁੰਦੀ ਹੈ ਤਾਂ ਇੱਕਦਮ ਸਾਹਿਤਿਕ ਤੇ ਸੱਭਿਅਕ ਹਲਕਿਆਂ ਵਿੱਚ, ਸਿੱਖਿਆ ਦੇ ਹਲਕਿਆਂ ਵਿੱਚ ਖੁਸ਼ੀ ਦੀ ਲਹਿਰ ਆ ਜਿਹੜੀ ਉਹ ਬੌਧਿਕ ਤੌਰ ਤੇ ਦੇਖਣ ਨੂੰ ਮਿਲਦੀ ਆ ਬਹੁਤ ਇਲਾਕਿਆਂ ਵਿੱਚ, ਕਿਉਂਕਿ ਡਾਕਟਰ ਜਗਦੀਪ ਸਿੰਘ ਇੱਕ ਬਹੁਤ ਅਹਿਮ ਪਰਸਨੈਲਿਟੀ ਨੇ। ਡਾਕਟਰ ਜਗਦੀਪ ਸਿੰਘ ਨੂੰ ਜਦੋਂ ਯੂਨੀਵਰਸਿਟੀ ਦਾ ਨਿਯੁਕਤ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਤੇ ਅਸੀਂ ਇਸ ਖਬਰ ਦੀ ਤਹਿ ਤੱਕ ਜਾਣ ਦਾ ਯਤਨ ਕੀਤਾ, ਪਤਾ ਕੀਤਾ ਸਾਡੇ ਸਨੇਹੀਆਂ ਤੋਂ ਕਿ ਡਾਕਟਰ ਜਗਦੀਪ ਸਿੰਘ ਆਖਰ ਹੈ ਕੌਣ। ਜਦੋਂ ਅਸੀਂ ਇਸ ਸੰਬੰਧੀ ਪੰਜਾਬੀ ਦੇ ਨਾਮਵਰ ਸਾਹਿਤਕਾਰ ਡਾਕਟਰ ਗੁਰਭਜਨ ਗਿੱਲ ਹੋਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਬਹੁਤ ਸੰਖੇਪ ਸ਼ਬਦਾਂ ਵਿੱਚ ਕਿਹਾ ਕਿ ਰੇਤ ਦੇ ਟਿੱਬਿਆਂ ਦਾ ਪੁੱਤ ਹੈ ਜਗਦੀਪ। ਉਹਨਾਂ ਕਿਹਾ ਕਿ ਬਹੁਤ ਹੇਠਲੇ ਲੈਵਲ ਤੋਂ, ਬਾਬੇ ਫਰੀਦ ਦੀ ਧਰਤੀ ਤੋਂ ਉੱਠ ਕੇ ਗਿਆ ਹੈ ਜਗਦੀਪ। ਬੜੇ ਪਿਆਰੇ ਸ਼ਬਦਾਂ ਵਿੱਚ ਉਹਨਾਂ ਪੰਜਾਬੀ ਯੂਨੀਵਰਸਿਟੀ ਦੇ ਨਵੇਂ ਵਾਈਸ ਚਾਂਸਲਰ ਦਾ ਬਹੁਤ ਪਿਆਰੇ ਤੇ ਮਿੱਠੇ ਸ਼ਬਦਾਂ ਵਿੱਚ ਸਵਾਗਤ ਕੀਤਾ ਹੈ। ਤੇ ਅਸੀਂ ਹੋਰ ਡੂੰਘਾਈ ਵਿੱਚ ਜਾਣ ਲਈ ਉਹਨਾਂ ਦੇ ਸਨੇਹੀ ਪ੍ਰੋਫੈਸਰ ਕੁਲਦੀਪ ਸਿੰਘ ਦੋਰਾਹਾ ਹੋਰਾਂ ਨਾਲ ਸੰਪਰਕ ਕੀਤਾ। ਜਦੋਂ ਸਾਨੂੰ ਮੁੱਢਲੇ ਰੂਪ ਵਿੱਚ ਜਾਣਕਾਰੀ ਮਿਲਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਦਾ ਟਵੀਟ ਅਸੀਂ ਪੜ੍ਹਦੇ ਹਾਂ ਕਿ ਸਾਡੀ ਪੰਜਾਬੀ ਯੂਨੀਵਰਸਿਟੀ, ਉਹਨਾਂ ਲਿਖਿਆ ਕਿ ਮਾਲਵੇ ਦੀ ਜਿੰਦ ਜਾਨ ਪਟਿਆਲਾ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵਜੋਂ ਨਿਯੁਕਤੀ ਹੋਣ ਤੇ ਤੁਹਾਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਯੂਨੀਵਰਸਿਟੀ ਨੂੰ ਤਰੱਕੀਆਂ ਵੱਲ ਲੈ ਕੇ ਜਾਓਗੇ। ਡਾਕਟਰ ਜਗਦੀਪ ਸਿੰਘ ਦੇ ਪਿਛੋਕੜ ਤੇ ਜਦੋਂ ਅਸੀਂ ਝਾਤ ਮਾਰਦੇ ਹਾਂ ਤੇ ਬਹੁਤ ਹੇਠਲੇ ਲੈਵਲ ਤੋਂ, ਬਾਬਾ ਫਰੀਦ ਦੀ ਧਰਤੀ ਤੋਂ ਉਹਨਾਂ ਫਰੀਦਕੋਟ ਤੋਂ ਬੀਐਸਸੀ ਦੀ ਪੜ੍ਹਾਈ ਹੈ ਜਿਹੜੀ ਉਹ ਉਹਨਾਂ ਮੁੱਢਲੇ ਰੂਪ ਵਿੱਚ ਕੀਤੀ। ਉਸ ਤੋਂ ਬਾਅਦ ਇਸੇ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ ਤੋਂ ਉਹਨਾਂ ਐਮਐਸਸੀ ਦੀ ਪੜ੍ਹਾਈ ਕੀਤੀ ਹੈ ਤੇ ਉੱਨੀ ਸੌ ਤਰਾਨਵੇਂ ਦੇ ਵਿੱਚ ਡਾਕਟਰ ਜਗਦੀਪ ਸਿੰਘ ਹੋਣੀ ਜੇ ਪ੍ਰੋਫੈਸਰ ਵਜੋਂ ਆਪਣਾ ਬੌਧਿਕ ਸਫ਼ਰ ਆ ਜਿਹੜਾ ਉਹ ਸ਼ੁਰੂ ਕਰਦੇ ਨੇ, ਅਕਾਦਮਿਕ ਹਲਕਿਆਂ ਦਾ ਸਫ਼ਰ ਆ ਜਿਹੜਾ ਉਹ ਸ਼ੁਰੂ ਕਰਦੇ ਨੇ। ਅਕਾਦਮਿਕ ਹਲਕਿਆਂ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਜਦੋਂ ਪੰਜਾਬ ਦੇ ਹਾਲਾਤ ਬਹੁਤ ਖਰਾਬ ਸਨ, ਉਹ ਪੇਂਡੂ ਇਲਾਕੇ ਵਿੱਚ ਸਥਿਤ ਸੰਤ ਈਸ਼ਰ ਸਿੰਘ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਵਿਖੇ ਪ੍ਰੋਫੈਸਰ ਵਜੋਂ ਨਿਯੁਕਤ ਹੁੰਦੇ ਨੇ। ਡਾਕਟਰ ਜਗਦੀਪ ਸਿੰਘ ਪ੍ਰੋਫੈਸਰ ਵਜੋਂ ਆਪਣਾ ਅਕਾਦਮਿਕ ਸਫ਼ਰ ਸ਼ੁਰੂ ਕਰਦੇ ਨੇ। ਪੇਂਡੂ ਹਲਕਾ ਪੈਲ ਜਿਹਨੂੰ ਕਿਹਾ ਜਾਂਦਾ ਹੈ, ਮਰਹੂਮ ਮੁੱਖ ਮੰਤਰੀ ਦਾ ਇਲਾਕਾ, ਉਹਦੇ ਵਿੱਚ ਸੰਤ ਈਸ਼ਰ ਸਿੰਘ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਵਿਖੇ ਬਤੌਰ ਪ੍ਰੋਫੈਸਰ ਆਪਣਾ ਅਕਾਦਮਿਕ ਸਫ਼ਰ ਸ਼ੁਰੂ ਕਰਨ ਵਾਲੇ ਡਾਕਟਰ ਜਗਦੀਪ ਸਿੰਘ, ਇਸ ਤੋਂ ਬਾਅਦ ਉਹਨਾਂ ਦਾ ਤਬਾਦਲਾ ਫਾਜ਼ਿਲਕਾ ਦਾ ਹੋ ਜਾਂਦਾ ਤੇ ਉਹ ਫਾਜ਼ਿਲਕਾ ਚਲੇ ਜਾਂਦੇ ਨੇ as a professor. Government college Fazilka ਦੇ ਵਿੱਚ ਡਾਕਟਰ ਜਗਦੀਪ ਸਿੰਘ ਆਪਣੀਆਂ ਅਕਾਦਮਿਕ ਸੇਵਾਵਾਂ ਲਈ ਜਾਂਦੇ ਨੇ। ਉਸ ਤੋਂ ਬਾਅਦ ਡਾਕਟਰ ਜਗਦੀਪ ਸਿੰਘ ਲੁਧਿਆਣਾ ਵਿਖੇ ਗਵਰਨਮੈਂਟ ਕਾਲਜ ਵਿੱਚ ਆ ਕੇ ਜੁਆਇਨ ਕਰ ਲੈਂਦੇ ਨੇ, ਜਿਹੜਾ ਕਿ ਇੰਡਸਟਰੀ ਤੌਰ ਤੇ ਪੰਜਾਬ ਦਾ, ਮਾਲਵੇ ਦਾ ਦਿਲ ਮੰਨਿਆ ਜਾਂਦਾ ਹੈ। ਲੁਧਿਆਣੇ ਡਾਕਟਰ ਜਗਦੀਪ ਸਿੰਘ ਜਦੋਂ ਆਉਂਦੇ ਨੇ ਤੇ ਉਹਨਾਂ ਦਾ ਨਾਂ, ਉਹਨਾਂ ਦੀ ਪਹਿਚਾਣ ਆ ਜਿਹੜੀ ਬਹੁਤ ਸਾਰੇ ਹੋਰ ਖੇਤਰਾਂ ਦੇ ਵਿੱਚ ਵੀ ਨਾਲੋਂ ਨਾਲ ਬਣਦੀ ਹੈ ਤੇ ਉਹਨਾਂ ਦਾ ਐਕਸਪੀਰੀਅੰਸ, ਉਹਨਾਂ ਦਾ ਤਜਰਬਾ ਹੈ ਜਿਹੜਾ ਉਹ ਅਕਾਦਮਿਕ ਖੇਤਰ ਵਿੱਚ। ਡਾਕਟਰ ਜਗਦੀਪ ਸਿੰਘ ਲੁਧਿਆਣਾ ਤੋਂ ਬਾਅਦ ਸਰਕਾਰ ਦੇ ਹੁਕਮਾਂ ਤੇ ਸਾਇੰਸ ਸਿਟੀ ਕਪੂਰਥਲਾ ਦੇ ਵਿੱਚ ਡੈਪੂਟੇਸ਼ਨ ਤੇ ਚਲੇ ਜਾਂਦੇ ਨੇ। ਸਾਇੰਸ ਸਿਟੀ ਕਪੂਰਥਲਾ ਵਿੱਚ ਜਦੋਂ ਡੈਪੂਟੇਸ਼ਨ ਤੇ ਚਲੇ ਜਾਂਦੇ ਨੇ, ਉਹ ਉੱਥੇ ਵੀ ਆਪਣਾ ਰੰਗ ਆ ਜਿਹੜਾ, ਆਪਣੀ ਬੌਧਿਕ ਸਮਰੱਥਾ ਹੈ ਜਿਹੜੀ, ਉਹਦਾ ਪ੍ਰਗਟਾਵਾ ਕਰਦੇ ਨੇ ਤੇ ਉੱਥੇ ਆਪਣਾ ਨਾਂ ਵੱਡੇ ਲੈਵਲ ਤੇ ਕਰਦੇ ਨੇ ਤੇ ਉਹਨਾਂ ਨੂੰ ਹੋਰ ਵੱਡਿਆਂ ਕਰ ਦਿੱਤਾ ਜਾਂਦਾ ਜਦੋਂ ਉਹ Indian Institute of Public Administration ਦੇ ਵਿੱਚ ਆ ਕੇ ਕੰਟਰੋਲਰ ਵਜੋਂ ਆਪਣਾ ਕੰਮ ਆ ਜਿਹੜਾ ਉਹ ਸ਼ੁਰੂ ਕਰਦੇ ਨੇ। ਵੱਡੇ ਲੈਵਲ ਤੇ ਜਦੋਂ ਕੰਟਰੋਲਰ ਵਜੋਂ ਕੰਮ ਸ਼ੁਰੂ ਕਰਦੇ ਨੇ ਤੇ ਉਹਨਾਂ ਨੂੰ ਡਿਪਟੀ ਡੀਜੀਪੀ ਵੀ ਲਾਇਆ ਜਾਂਦਾ ਹੈ ਪੰਜਾਬ ਸਰਕਾਰ ਵੱਲੋਂ। ਡਾਕਟਰ ਜਗਦੀਪ ਸਿੰਘ ਦਾ ਕੱਦ ਹੋਰ ਵੱਡਾ ਹੁੰਦਾ ਹੈ। ਇਸ ਦੌਰਾਨ ਸਮਾਂ ਜਿਹੜਾ, ਘੜੀ ਦੀਆਂ ਸੂਈਆਂ ਨਹੀਂ ਕਦੇ ਰੁਕਦੀਆਂ। ਇਸ ਦੌਰਾਨ ਜਿਉਂ-ਜਿਉਂ ਡਾਕਟਰ ਜਗਦੀਪ ਸਿੰਘ ਵੱਡੇ ਹੁੰਦੇ ਜਾਂਦੇ ਨੇ ਉਮਰ ਪੱਖੋਂ, ਜਿਉਂ-ਜਿਉਂ ਸਮਾਂ ਨਿਕਲਦਾ ਜਾਂਦਾ ਹੈ ਤੇ ਉਹਨਾਂ ਦੇ ਅਹੁਦੇ ਨੇ ਜਿਹੜੇ ਉਹ ਵੀ ਲਗਾਤਾਰ ਵੱਡੇ ਹੁੰਦੇ ਜਾਂਦੇ ਨੇ। ਪ੍ਰੋਫੈਸਰ ਕੁਲਦੀਪ ਸਿੰਘ ਹੋਣੀ ਦੋਰਾਹਾ ਵਾਲੇ ਸਾਨੂੰ ਵੱਡੀਆਂ ਵੱਡੀਆਂ ਗੱਲਾਂ ਜਦੋਂ ਡਾਕਟਰ ਜਗਦੀਪ ਸਿੰਘ ਬਾਰੇ ਦੱਸਦੇ ਨੇ, ਸਾਨੂੰ ਤਸੱਲੀ ਹੁੰਦੀ ਹੈ ਕਿ ਡਾਕਟਰ ਜਗਦੀਪ ਸਿੰਘ ਦੀ ਰਹਿਨਮਾਈ ਹੇਠ ਪੰਜਾਬੀ ਯੂਨੀਵਰਸਿਟੀ ਜਿਹੜੀ ਇਸ ਵੇਲੇ ਪ੍ਰਸ਼ਾਸਨਿਕ ਪੱਖਾਂ ਤੋਂ, ਇਕਨੋਮਿਕਲੀ ਪੱਖਾਂ ਤੋਂ ਬਹੁਤ ਸਾਰੇ ਚੈਲੰਜ ਨੇ ਜਿਹੜੇ ਉਹ ਫੇਸ ਕਰ ਰਹੀ ਹੈ ਤੇ ਇੱਥੇ ਆ ਕੇ ਅ, ਅਨੁਸ਼ਾਸਨ ਪੱਖੋਂ ਵੀ ਯੂਨੀਵਰਸਿਟੀ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹਨਾਂ ਦਾ ਤਜਰਬਾ ਹੈ ਜਿਹੜਾ ਡਾਕਟਰ ਜਗਦੀਪ ਸਿੰਘ ਦਾ, ਡਿਪਟੀ ਡੀਈਓ ਅਸੀਂ ਜਦੋਂ ਕਹਿੰਦੇ ਹਾਂ, ਛੱਬੀ ਸੈਕਟਰ ਮੋਹਾਲੀ ਦੇ ਡਿਪਟੀ ਡੀਪੀ ਜਦੋਂ ਅਸੀਂ ਗੱਲ ਕਰਦੇ ਹਾਂ, ਉਹਨਾਂ ਨੂੰ ਅ, ਦੇਖਦੇ ਹਾਂ ਤਾਂ ਉੱਥੋਂ ਬਾਅਦ ਉਹ Indian Institute of ਬਠਿੰਡਾ, ਜਿਹੜੇ ਕਿ ਇੰਡੀਅਨ ਇੰਸਟੀਚਿਊਟ ਦੇ ਵਿੱਚ ਬਠਿੰਡੇ ਕੰਟਰੋਲਰ ਵਜੋਂ ਨਿਯੁਕਤ ਹੋ ਕੇ ਚਲੇ ਜਾਂਦੇ ਨੇ। ਮੋਹਾਲੀ ਤੋਂ ਬਾਅਦ ਡਾਕਟਰ ਜਗਦੀਪ ਸਿੰਘ ਬਠਿੰਡਾ ਵਿਖੇ ਕੰਟਰੋਲਰ ਲੱਗਦੇ ਨੇ ਤੇ ਉਸ ਤੋਂ ਬਾਅਦ ਇੰਡੀਅਨ ਇੰਸਟੀਚਿਊਟ ਦੇ ਵਿੱਚ ਹੀ ਉਹ ਇਸ ਵੇਲੇ ਰਜਿਸਟਰਾਰ ਵਜੋਂ ਸੇਵਾਵਾਂ ਨੇ ਜਿਹੜੀਆਂ ਉਹ ਨਿਭਾ ਰਹੇ ਨੇ। ਅੰਦਰਲੀ ਗੱਲ, ਡਾਕਟਰ ਜਗਦੀਪ ਸਿੰਘ ਦੇ ਨਾਲ ਤਿੰਨ ਨਾਮਾਂ ਦਾ ਪੈਨਲ ਸਰਕਾਰ ਵੱਲੋਂ ਭੇਜਿਆ ਜਾਂਦਾ ਹੈ, ਜਿਨ੍ਹਾਂ ਦੇ ਵਿੱਚ ਪੁਸ਼ਪਿੰਦਰ ਸਿੰਘ ਵੀ ਸ਼ਾਮਲ ਨੇ, ਇੱਕ ਸੱਜਣ ਹੋਰ ਹੈ। ਤਿੰਨ ਵਿਅਕਤੀਆਂ ਦਾ ਪੈਨਲ ਜਿਹੜਾ ਪੰਜਾਬ ਸਰਕਾਰ ਵੱਲੋਂ ਭੇਜਿਆ ਜਾਂਦਾ ਹੈ ਤੇ ਉਹਦੇ ਵਿੱਚੋਂ ਡਾਕਟਰ ਜਗਦੀਪ ਸਿੰਘ ਹੋਰਾਂ ਦੀ ਚੋਣ, ਜਿਨ੍ਹਾਂ ਨੇ ਪੰਜਾਬੀ ਯੂਨੀਵਰਸਿਟੀ ਤੋਂ ਪੀ ਐਚ ਡੀ ਕਰੀ ਹੈ ਇਸੇ ਯੂਨੀਵਰਸਿਟੀ ਤੋਂ, ਤੇ ਇਸੇ ਯੂਨੀਵਰਸਿਟੀ ਨਾਲ ਉਹ ਜ਼ਮੀਨੀ ਤੌਰ ਤੇ ਜੁੜੇ ਰਹੇ ਨੇ ਇੱਕ ਸਟੂਡੈਂਟ ਵਜੋਂ, ਤੇ ਇਸੇ ਯੂਨੀਵਰਸਿਟੀ ਤੋਂ ਪੀ ਐਚ ਡੀ ਕਰਕੇ ਉਹ ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਤੇ ਅੱਜ ਉਸੇ ਯੂਨੀਵਰਸਿਟੀ ਵਿੱਚ ਜਦੋਂ ਪੰਜਾਬ ਦੇ ਰਾਜਪਾਲ ਵੱਲੋਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ as a V C Punjabi university Patiala, ਤੇ ਅਕਾਦਮਿਕ ਹਲਕਿਆਂ ਵਿੱਚ ਖੁਸ਼ੀ ਦੀ ਲਹਿਰ ਹੈ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਇਦਾਂ ਲੱਗਦਾ ਹੈ ਕਿ ਪੰਜਾਬੀ ਯੂਨੀਵਰਸਿਟੀ ਨੇ ਸੱਚਮੁੱਚ ਲੰਮਾ ਹੋਕਾ ਭਰਿਆ, ਲੰਮਾ ਸਾਹ ਲਿਆ ਤੇ ਪੰਜਾਬੀ ਯੂਨੀਵਰਸਿਟੀ ਨੂੰ ਬਹੁਤ ਸਾਰੇ ਝਮੇਲਿਆਂ ਦੇ ਵਿੱਚੋਂ, ਪੰਜਾਬੀ ਯੂਨੀਵਰਸਿਟੀ ਨੂੰ ਆਰਥਿਕ ਤੰਗੀਆਂ ਤੁਰਸ਼ੀਆਂ ਦੇ ਵਿੱਚੋਂ, ਪੰਜਾਬੀ ਯੂਨੀਵਰਸਿਟੀ ਨੂੰ ਤੰਗੀਆਂ ਤੁਰਸ਼ੀਆਂ ਤੋਂ ਇਲਾਵਾ ਅਨੁਸ਼ਾਸਨ ਪੱਖ ਤੋਂ ਤੇ ਪੰਜਾਬੀ ਯੂਨੀਵਰਸਿਟੀ ਬਹੁਤ ਸਾਰੀਆਂ ਲੋੜਾਂ ਦੇ ਪੱਖ ਤੋਂ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਟਵੀਟ ਕਰਕੇ ਕਿਹਾ ਕਿ ਮਾਲਵੇ ਦੀ ਜਿੰਦ ਜਾਨ ਹੈ, ਸੱਚਮੁੱਚ ਜਿਹੜੀ ਬਹੁਤ ਸਾਰੇ ਇਲਾਕਿਆਂ ਨੂੰ ਇਹ ਇੱਥੇ ਆਪਣੇ ਬੁੱਕਲ ਵਿੱਚ ਲੈ ਕੇ ਪੜ੍ਹਨ ਪੜ੍ਹਾਉਣ ਤੋਂ ਬਾਅਦ ਬੱਚਿਆਂ ਨੂੰ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਵੱਲ ਜਿਸ ਯੂਨੀਵਰਸਿਟੀ ਨੇ ਆਸ਼ੀਰਵਾਦ ਦੇ ਕੇ, ਵੱਡੇ ਵੱਡੇ ਸਰਟੀਫਿਕੇਟ ਦੇ ਕੇ, ਵੱਡੀ ਵਿੱਦਿਆ ਦੇ ਕੇ ਭੇਜਿਆ, ਅੱਜ ਉਸੇ ਯੂਨੀਵਰਸਿਟੀ ਵਿੱਚ ਇਸ ਹੋਣਹਾਰ ਪੰਜਾਬੀ ਦਾ, ਬਾਬੇ ਫਰੀਦ ਦੀ ਧਰਤੀ ਤੋਂ ਚੱਲੇ ਪੰਜਾਬੀ ਦਾ, ਮਾਲਵੇ ਦਾ ਦਿਲ ਫਰੀਦਕੋਟ, ਮਾਲਵੇ ਦਾ ਦਿਲ ਪਟਿਆਲਾ, ਤੇ ਅੱਜ ਇੱਥੇ ਪੰਜਾਬੀ ਯੂਨੀਵਰਸਿਟੀ ਵਿੱਚ as a V C, Vice Chancellor of Punjabi University Patiala ਲੱਗਣ ਤੇ ਅੱਜ ਪੰਜਾਬੀਆਂ ਵਿੱਚ, ਪੰਜਾਬੀਅਤ ਵਿੱਚ ਤੇ ਸੱਚਮੁੱਚ ਸਾਰੇ ਪੰਜਾਬ ਵਿੱਚ ਖੁਸ਼ੀ ਦੀ ਲਹਿਰ ਆ ਜਿਹੜੀ ਉਹ ਜ਼ਰੂਰ ਦੇਖਣ ਨੂੰ ਮਿਲੀ ਹੈ। ਤੇ ਸਾਨੂੰ ਵੀ ਲੱਗਦਾ, ਸ਼ਾਇਦ ਤੁਹਾਨੂੰ ਵੀ ਲੱਗਦਾ ਹੋਵੇਗਾ। ਆਓ ਦੁਆ ਕਰੀਏ ਕਿ ਸਾਡੀ ਉਹ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਬੁਲੰਦੀਆਂ ਛੂਹੇ ਤੇ ਉਹਦਾ ਨਾਂ ਫਿਰ ਤੋਂ ਪੰਜਾਬ ਦੇ ਵੱਡੇ ਨਾਮੀ ਅਦਾਰਿਆਂ ਵਿੱਚ ਆ ਜਾਵੇ। ਆਮੀਨ। ਇਹਨਾਂ ਦੁਆਵਾਂ ਨਾਲ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਸਤਿ ਸ੍ਰੀ ਅਕਾਲ।